ਆਮ ਲੋਕਾਂ ਦੇ ਲਈ ਚੰਗੀ ਖਬਰ ਹੈ, ਪਿਆਜ਼ ਦੀਆਂ ਕੀਮਤਾਂ ਅਸਮਾਨੀ ਨਹੀਂ ਛੂਣਗੀਆਂ, ਕਾਬੂ ਦੇ ਵਿੱਚ ਰਹਿ ਸਕਦੀਆਂ ਨੇ, ਕਿਉਂਕਿ Nashik ਦੇ ਵਪਾਰੀਆਂ ਨੇ ਫਿਲਹਾਲ ਆਪਣੀ ਹੜਤਾਲ ਖਤਮ ਕਰ ਦਿੱਤੀ ਹੈ। Nashik ਦੇ ਪਿਆਜ਼ ਵਪਾਰੀ ਹੜਤਾਲ ਤੇ ਗਏ ਹੋਏ ਸੀ ਤੇ ਹੁਣ ਇਹਨਾਂ ਨੇ ਸਰਕਾਰ ਨੂੰ ਦਸ ਜੁਲਾਈ ਤੱਕ ਦਾ ਸਮਾਂ ਦਿੱਤਾ ਹੈ ਮੰਗਾਂ ਤੇ ਗੌਰ ਕਰਨ ਦੇ ਲਈ। ਜੇਕਰ ਸਰਕਾਰ ਇਹਨਾਂ ਦੀਆਂ ਮੰਗਾਂ ਤੇ ਗੌਰ ਨਹੀਂ ਕਰਦੀ ਤਾਂ ਮੁੜ ਤੋਂ ਇਹ ਹੜਤਾਲ ਆਪਣੀ ਆਰੰਭ ਕਰ ਸਕਦੇ ਨੇ। ਇਸ ਤੋਂ ਇਲਾਵਾ ਸਰਕਾਰ ਨੇ ਵੀ ਇੱਕ ਕੋਸ਼ਿਸ਼ ਕੀਤੀ ਹੈ ਪਿਆਜ਼ ਦੀਆਂ ਕੀਮਤਾਂ ਨੂੰ ਕਾਬੂ ਦੇ ਵਿੱਚ ਰੱਖਣ ਦੇ ਲਈ, ਉਹ ਇਹ ਕਿ MINIMUM EXPORT PRICE ਨਿਰਧਾਰਤ ਕੀਤਾ ਗਿਆ ਹੈ, ਤਿੰਨ ਸੌ ਡਾਲਰ ਪ੍ਰਤੀ ਟਨ ਤੋਂ ਘੱਟ ਨਿਰਯਾਤ ਨਹੀਂ ਕੀਤਾ ਜਾਏਗਾ। ਇਹ ਸਾਰੇ ਕਦਮ ਚੁੱਕੇ ਗਏ ਨੇ, ਸਰਕਾਰ ਵੱਲੋਂ ਵੀ ਕਦਮ ਚੁੱਕਿਆ ਗਿਆ ਤੇ ਨਾਲ ਹੀ Nashik ਦੇ ਵਿੱਚ ਪਿਆਜ਼ ਵਪਾਰੀਆਂ ਨੇ ਵੀ ਆਪਣੀ ਹੜਤਾਲ ਖਤਮ ਕਰ ਦਿੱਤੀ ਹੈ। ਅੱਜ ਹੜਤਾਲ ਦਾ ਤੀਸਰਾ ਦਿਨ ਸੀ, ਪਰ ਹੁਣ Nashik ਦੇ ਪਿਆਜ਼ ਵਪਾਰੀਆਂ ਨੇ ਹੜਤਾਲ ਖਤਮ ਕਰ ਦਿੱਤੀ ਹੈ। Nashik ਦੇ ਪਿਆਜ਼ ਵਪਾਰੀ ਇਸ ਗੱਲ ਤੇ ਅੜੇ ਹੋਏ ਨੇ ਕਿ ਪਿਆਜ਼ ਦੀ ਢੋਆ ਢੁਆਈ ਕਰਨ ਵਾਲੇ ਮਜ਼ਦੂਰਾਂ ਦਾ ਮਿਹਨਤਾਨਾ ਨਾ ਵਧਾਇਆ ਜਾਏ, ਜਦਕਿ ਮਜ਼ਦੂਰ ਮਿਹਨਤਾਨਾ ਵਧਾਉਣ ਦੀ ਮੰਗ ਕਰ ਰਹੇ ਸੀ। ਇਸੇ ਨੂੰ ਲੈ ਕੇ ਹੜਤਾਲ ਤੇ ਸੀ, ਅੱਜ ਤੀਸਰਾ ਦਿਨ ਸੀ, ਪਰ ਅੱਜ Nashik ਦੇ ਵਪਾਰੀਆਂ ਨੇ ਆਪਣੀ ਹੜਤਾਲ ਖਤਮ ਕਰ ਦਿੱਤੀ ਹੈ। ਇਹਨਾਂ ਨੇ ਸਰਕਾਰ ਨੂੰ ਦਸ ਜੁਲਾਈ ਤੱਕ ਦਾ ਸਮਾਂ ਦਿੱਤਾ ਹੈ ਇਹਨਾਂ ਦੀਆਂ ਮੰਗਾਂ ਤੇ ਗੌਰ ਕਰਨ ਦੇ ਲਈ। ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਪਿਆਜ਼ Nashik ਤੋਂ ਆਉਂਦਾ ਹੈ ਤੇ ਜੇਕਰ Nashik ਦੇ ਪਿਆਜ਼ ਵਪਾਰੀ ਹੜਤਾਲ ਤੇ ਰਹਿੰਦੇ ਤਾਂ ਪੂਰੇ ਦੇਸ਼ ਦੇ ਵਿੱਚ ਪਿਆਜ਼ ਦੀਆਂ ਕੀਮਤਾਂ ਅਸਮਾਨੀ ਛੂ ਸਕਦੀਆਂ ਸੀ ਤੇ ਇਸ ਦਾ ਅਸਰ ਪੰਜਾਬ ਤੇ ਵੀ ਵੇਖਣ ਨੂੰ ਮਿਲ ਸਕਦਾ ਸੀ। ਹਾਲਾਂਕਿ ਪੰਜਾਬ ਦੇ ਖੇਤੀਬਾੜੀ ਮੰਤਰੀ ਤੋਤਾ ਸਿੰਘ ਦਾ ਇਹ ਕਹਿਣਾ ਸੀ ਕਿ ਪੰਜਾਬ ਤੇ ਇਸ ਦਾ ਅਸਰ ਵੇਖਣ ਨੂੰ ਨਹੀਂ ਮਿਲੇਗਾ, ਕਿਉਂਕਿ ਪੰਜਾਬ ਦੇ ਵਿੱਚ ਪਿਆਜ਼ ਦਾ ਘਰੇਲੂ ਉਤਪਾਦਨ ਕਾਫੀ ਜ਼ਿਆਦਾ ਹੋਇਆ ਹੈ ਅਤੇ ਜੇਕਰ ਬਾਹਰੋਂ ਪਿਆਜ਼ ਪੰਜਾਬ ਦੇ ਵਿੱਚ ਨਹੀਂ ਵੀ ਆਉਂਦਾ ਤਾਂ ਵੀ ਪੰਜਾਬ ਦੇ ਵਿੱਚ ਕੀਮਤਾਂ ਕੰਟਰੋਲ ਦੇ ਵਿੱਚ ਰਹਿਣਗੀਆਂ। ਪਰ ਹੁਣ ਸਾਰੇ ਦੇਸ਼ ਦੇ ਲਈ ਰਾਹਤ ਭਰੀ ਖਬਰ ਹੈ, ਜਿਨ੍ਹਾਂ ਲੋਕਾਂ ਨੂੰ ਫਿਕਰ ਪਿਆ ਸੀ ਕਿ ਪਿਆਜ਼ ਹੁਣ ਉਹਨਾਂ ਦੇ ਅਥਰੂ ਕਢਾਏਗਾ, ਹਾਲੇ ਇਹਨਾਂ ਜ਼ਿਆਦਾ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ, ਕਿਉਂਕਿ Nashik ਦੇ ਵਿੱਚ ਹੜਤਾਲ ਤੇ ਗਏ ਵਪਾਰੀਆਂ ਨੇ ਆਪਣੀ ਹੜਤਾਲ ਬੰਦ ਕਰ ਦਿੱਤੀ ਹੈ, ਹੜਤਾਲ ਵਾਪਸ ਲੈ ਲਈ ਹੈ। ਸਰਕਾਰ ਨੂੰ ਦਸ ਜੁਲਾਈ ਤੱਕ ਦਾ ਸਮਾਂ ਦਿੱਤਾ ਹੈ ਇਹਨਾਂ ਦੀਆਂ ਮੰਗਾਂ ਤੇ ਗੌਰ ਕਰਨ ਦੇ ਲਈ।